Khabar Dhuri ਤੋਂ ਹੈ, ਜਿੱਥੇ ਦੇ ਦੋਲਾ ਫਾਟਕ ਦੇ ਨਜ਼ਦੀਕ ਬਣੇ ਇੱਕ ਮੰਦਰ ਵਿੱਚ ਤੀਹ ਸਾਲਾ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ। ਫਿਲਹਾਲ ਪੁਲਿਸ ਨੇ ਘਟਨਾ ਤੋਂ ਬਾਅਦ ਮੰਦਰ ਦੇ ਪੁਜਾਰੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਜਾਰੀ ਦਾ ਉਹਨਾਂ ਦੇ ਪੁੱਤਰ ਦੇ ਨਾਲ ਕਲੇਸ਼ ਰਹਿੰਦਾ ਸੀ, ਜਿਸ ਦੇ ਚੱਲਦੇ ਉਹਨਾਂ ਦੇ ਪੁੱਤਰ ਦਾ ਕਤਲ ਕੀਤਾ ਗਿਆ ਹੈ। ਮ੍ਰਿਤਕ ਦੇ ਪਿਤਾ ਨੇ ਇਨਸਾਫ ਦੀ ਮੰਗ ਕੀਤੀ ਹੈ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਭਰਾ ਨੂੰ ਮਾਰਤਾ ਉਹ ਸ਼ਾਸਤਰੀ ਨੇ, ਉਹਨੂੰ ਕੱਟ ਵੱਟ ਕਰਕੇ। ਅਸ਼ੋਕ ਸ਼ਾਸਤਰੀ। ਮੈਨੂੰ ਇਨਸਾਫ ਚਾਹੀਦਾ, ਉਹਨੂੰ ਫਾਂਸੀ ਦਿੱਤੀ ਜਾਵੇ।
ਗੱਲ ਕੀ ਹੋਈ ਸੀ, ਕਿਵੇਂ ਹੋਈ ਸਾਰੀ ਗੱਲਬਾਤ?
ਵੀਰੇ ਵੀਰਵਾਰ ਦਾ ਦਿਨ ਸੀ, ਸਵੇਰੇ ਘਰੋਂ ਗਿਆ ਉਹ ਸਾਢੇ ਨੌ ਵਜੇ, ਹੱਸ ਖੇਡ ਕੇ ਗਿਆ, ਕੋਈ ਗੱਲ ਨਹੀਂ, ਕੁਛ ਨਹੀਂ ਹਨਾ। ਮੰਮੀ ਨਾਲ ਰੋਟੀ ਖਾ ਕੇ ਗਿਆ, ਠੀਕ ਹੈ ਜੀ। ਉਹ ਤੋਂ ਬਾਅਦ ਮੰਮੀ ਕਹਿੰਦੀ ਮੈਨੂੰ ਕੋਈ ਫੋਨ ਨਹੀਂ ਆਇਆ, ਕੁਛ ਨਹੀਂ ਆਇਆ ਜੀ, ਠੀਕ ਹੈ ਜੀ। ਮੈਨੂੰ ਮੇਰੀ ਮਾਂ ਦਾ ਫੋਨ ਆਇਆ ਸਾਢੇ ਸਵਾ ਗਿਆਰਾਂ ਵਜੇ ਵੀ ਪੁੱਤ ਕਾਲੂ ਨੇ ਫੋਨ ਨਹੀਂ ਚੱਕਿਆ, ਪਤਾ ਨਹੀਂ ਫੋਨ ਨਹੀਂ ਚੱਕ ਰਿਹਾ ਉਹ ਨਾ, ਨਹੀਂ ਤਾਂ ਸਾਢੇ ਨੌ ਵਜੇ ਵੀਰੇ ਰਾਤ ਨੂੰ ਘਰੇ ਆ ਜਾਂਦਾ ਉਹ ਤਾਂ, ਠੀਕ ਹੈ। ਮੈਂ ਵੀਰੇ ਉਹਨੇ ਪੈਰ ਉੱਥੋਂ ਚੰਡੀਗੜ੍ਹ ਤੋਂ ਤੁਰ ਪਈ, ਮੈਂ ਡੇਢ ਵਜੇ ਇੱਥੇ ਪਹੁੰਚ ਗਈ। ਸ਼ਾਸਤਰੀ ਮੇਰੀ ਮਾਂ ਨੂੰ ਕੰਪੈਲ ਕਰ ਰਿਹਾ ਕਿ ਚੱਲ ਆਪਾਂ ਥਾਣੇ ਰਪਟ ਦਈਏ, ਚੱਲ ਥਾਣੇ ਰਪਟ ਦਈਏ। ਮੈਂ ਕਿਹਾ ਮੰਮੀ ਤੂੰ ਥਾਣੇ ਨਹੀਂ ਜਾਣਾ, ਕਹਿੰਦਾ ਮੈਂ ਆਉਂਦੀ ਨਹੀਂ, ਤੂੰ ਥਾਣੇ ਨਹੀਂ ਜਾਣਾ। ਜਦੋਂ ਅਸੀਂ ਆਏ ਜੀ, ਅਸੀਂ ਆ ਕੇ ਰਪਟ ਲਿਖਾਈ ਹੈ। ਉਸ ਤੋਂ ਬਾਅਦ ਰਪਟ ਲਿਖਾ ਕੇ ਮੇਰੀ ਮਾਂ ਨੇ ਰਪਟ ਦਿੱਤੀ ਹੈ ਗੀਤਾ ਨਾਮ, ਗੀਤਾ ਦੇਵੀ ਨਾਮ ਤੋਂ, ਦੇਖ ਤੁਸੀਂ ਚੈੱਕ ਵੀ ਕਰ ਸਕਦੇ ਹੋ ਅੰਦਰ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਗਏ, ਉਸ ਤੋਂ ਬਾਅਦ ਮੈਂ ਤਾਂ ਦੇਖੋ ਘਰੇ ਸੀ, ਮੇਰੇ ਹਸਬੈਂਡ ਗਏ ਮੰਦਿਰ, ਠੀਕ ਹੈ ਜੀ। ਮੰਦਿਰ ਦੇ ਵਿੱਚ ਸਾਨੂੰ ਐ ਸੀ ਸ਼ਾਇਦ ਸਕੂਟਰੀ 'ਚ ਫੋਨ ਪਿਆ ਹੋਊਗਾ, ਠੀਕ ਹੈ ਜੀ। ਸਕੂਟਰੀ 'ਚ ਕੋਈ ਫੋਨ ਨਹੀਂ ਸੀਗਾ। ਤੇ ਉਸ ਤੋਂ ਬਾਅਦ ਜੀ ਘਰੇ ਆਏ, ਇਹ ਸ਼ਾਸਤਰੀ ਨਾਲ ਸੀਗਾ। ਸ਼ਾਸਤਰੀ ਸਾਨੂੰ ਗੁੰਮਰਾਹ ਕਰ ਰਿਹਾ, ਕਹਿੰਦਾ ਜੀ ਉਹ ਤਿੰਨ ਤੋਂ ਚਾਰ ਵਜੇ ਦੇ ਵਿੱਚ ਵਿੱਚ ਮੰਦਿਰ ਚੋਂ ਚਲਾ ਗਿਆ ਸੀ, ਇਹ ਕਹਿ ਕੇ ਸੁੱਤਾ ਪਿਆ ਸੀ। ਪਰਮਾਨੰਦ ਨੂੰ ਚਾਬੀ ਫੜਾ ਕੇ ਵੀ ਤੂੰ ਚਾਬੀ ਆਪਣੇ ਕੋਲ ਰੱਖ, ਸਕੂਟਰੀ ਬਾਹਰ ਖੜੀ ਐ, ਸਕੂਟਰੀ ਅੰਦਰ ਲਾ ਦੀ ਰਾਤ ਨੂੰ, ਮੈਂ ਕੱਲ੍ਹ ਨੂੰ ਆਉਂਗਾ, ਠੀਕ ਹੈ ਜੀ। ਸਾਨੂੰ ਐ ਗੁੰਮਰਾਹ ਕੀਤਾ ਗਿਆ। ਕਿੱਥੇ ਵੀਰੇ ਠੰਡਕ ਪੈਂਦੀ ਐ, ਦਿਲ ਨੂੰ ਕੋਈ ਠੰਡਕ ਨਹੀਂ। ਉਹ ਮਾਂ ਨੂੰ ਪੁੱਛੋ ਜਿਹਦਾ ਪੁੱਤ ਗਿਆ, ਠੀਕ ਹੈ, ਜਿਹਦਾ ਜਿਹਦਾ ਪੁੱਤ ਗਿਆ ਉਹਦੇ ਪਿਓ ਨੂੰ ਪੁੱਛੋ, ਠੀਕ ਹੈ ਜੀ। ਅਸੀਂ ਵੀਰੇ ਅਗਲੇ ਦਿਨ ਅਸੀਂ ਰਪ- ਅਸੀਂ ਅਗਲੇ ਦਿਨ ਵੀਰੇ ਮੰਦਿਰ ਚਲੇ ਗਏ। ਮੈਂ ਸਾਰੀ ਲੋਕੇਸ਼ਨ ਚੈੱਕ ਮਾਰਦੀ ਵੀਰੇ, ਲੋਕੇਸ਼ਨ ਦਿਖਾ ਰਹੀ ਆ ਟਾਵਰ ਕਿਹੜਾ ਹੈਗਾ, ਆਪਣਾ ਦੋਲਾ ਰੋਡ ਹੈ ਕੋਈ ਫਾਟਕ ਉੱਥੇ ਵੀਰੇ, ਉੱਥੇ ਦੀ ਲੋਕੇਸ਼ਨ ਦੱਸ ਰਿਹਾ ਫੋਨ, ਠੀਕ ਹੈ ਜੀ। ਰਾਤ ਨੂੰ ਮੈਨੂੰ ਰਾਤ ਨੂੰ ਜਦੋਂ ਅਸੀਂ ਰਪਟ ਲਿਖਾਤੀ ਜੀ, ਰਾਤ ਨੂੰ ਰਪਟ ਲਿਖਾਈ ਅਸੀਂ ਅੰਕਲ ਜੀ, ਮੈਨੂੰ ਅੱਧੇ ਘੰਟੇ ਬਾਅਦ ਫੋਨ ਆਇਆ ਪੁਲਿਸ ਸਟੇਸ਼ਨ ਚੋਂ। ਮੇਰੇ ਹਸਬੈਂਡ ਨੇ ਮੇਰਾ ਨੰਬਰ ਦਿੱਤਾ ਸੀ, ਕਹਿੰਦੇ ਬੇਟੇ ਤੁਸੀਂ ਉਹ ਨੰਬਰ ਤੇ ਫੋਨ ਨਾ ਕਰਿਓ ਵੀ ਜੇ ਫੋਨ ਬੰਦ ਹੋ ਗਿਆ ਲੋਕੇਸ਼ਨ ਨਹੀਂ ਪਤਾ ਲੱਗਣੀ ਆਪਾਂ ਨੂੰ। ਮੈਂ ਕਿਹਾ ਠੀਕ ਆ ਅੰਕਲ ਜੀ, ਮੈਂ ਨਹੀਂ ਫੋਨ ਕਰਦੇ। ਮੈਂ ਨਾਲ ਦੀ ਨਾਲ ਆਪਣੇ ਮੇਰੇ ਹਸਬੈਂਡ ਹੈਗੇ ਸੀ ਮੰਦਿਰ 'ਚ, ਮੈਂ ਕਿਹਾ ਦੇਖੋ ਜੀ ਤੁਸੀਂ ਫੋਨ ਨਾ ਕਰਿਓ, ਫੋਨ ਬੰਦ ਹੋ ਗਿਆ, ਲੋਕੇਸ਼ਨ ਨਹੀਂ ਪਤਾ ਲੱਗੀ ਨਹੀਂ ਆਪਾਂ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਚਲੋ ਸ਼ਾਸਤਰੀ ਨਾਲ ਸੀ, ਉਹਨਾਂ ਨੇ ਕਹਿਤਾ ਵੀ ਸ਼ਾਸਤਰੀ ਜੀ ਫੋਨ ਨਾ ਕਰਿਓ, ਫੋਨ ਬੰਦ ਹੋ ਜਾਊਗਾ, ਠੀਕ ਹੈ, ਸਵਿਚ ਫੋਨ ਜੇ ਸਵਿਚ ਆਫ ਫੋਨ ਹੋ ਗਿਆ ਤਾਂ ਲੋਕੇਸ਼ਨ ਨਹੀਂ ਪਤਾ ਲੱਗਣੀ। ਤੁਸੀਂ ਐਂ ਲਾ ਲਓ ਜੀ, ਇਹ ਗੱਲ ਹੋਈ ਆ ਪੰਦਰਾਂ ਮਿੰਟਾਂ ਬਾਅਦ ਫੋਨ ਸਵਿਚ ਆਫ ਹੋ ਗਿਆ।
ਠੀਕ ਹੈ ਅੰਕਲ, ਫੋਨ ਕੀਤਾ, ਫੋਨ ਸਵਿਚ ਆਫ ਸੀ, ਟੈਨਸ਼ਨ 'ਚ ਜੀ। ਉਸ ਤੋਂ ਬਾਅਦ ਸਾਢੇ ਪੰਜ ਵਜੇ ਸਹੀ ਫੋਨ ਔਨ ਹੋਇਆ ਦੁਬਾਰਾ, ਦੁਬਾਰਾ ਫੋਨ ਔਨ ਹੋਇਆ, ਠੀਕ ਹੈ। ਉਸ ਤੋਂ ਬਾਅਦ ਅੰਕਲ ਜੀ ਅਸੀਂ ਬਸ ਸੁੱਤੇ ਨਹੀਂ ਹੈਗੇ ਸਾਰੀ ਰਾਤ ਜੀ। ਅਸੀਂ ਗਏ ਮੰਦਰ ਗਏ, ਅਸੀਂ ਕੈਮਰੇ ਦੇਖੇ। ਅਸੀਂ ਜੀ ਪਹਿਲਾਂ ਤਾਂ ਜੀ ਉੱਥੇ ਤਿੰਨ ਫੈਕਟਰੀਆਂ ਨੇ, ਤਿੰਨਾਂ ਫੈਕਟਰੀਆਂ ਦੇ ਕੈਮਰੇ ਚੈੱਕ ਕੀਤੇ, ਉਹ ਰੋਡ ਤੇ ਨਹੀਂ ਆਇਆ, ਉਹ ਰੋਡ ਤੇ ਨਹੀਂ ਆਇਆ, ਉਹ ਮੰਦਿਰ ਦੇ ਵਿੱਚ ਹੀ ਸੀਗਾ। ਫਿਰ ਅਸੀਂ ਜੀਐਸ ਫੈਕਟਰੀ ਵਾਲਿਆਂ ਦੇ ਕੈਮਰੇ ਚੈੱਕ ਕੀਤੇ, ਉਹ ਉਹਨਾਂ ਦਾ ਸਿੱਧਾ ਫੋਕਸ ਹੀ ਗੇਟ ਤੇ ਪੈ ਰਿਹਾ, ਉਹ ਅੰਦਰ ਸੀ ਜੀ। ਉਹ ਤਿੰਨ ਵਜੇ ਇੱਕ ਵਾਰੀ ਬਸ ਬਾਹਰ ਆਇਆ, ਉਸ ਤੋਂ ਬਾਅਦ ਉਹਨੇ ਸਕੂਟਰੀ ਸੈੱਟ ਕੀਤੀ ਹੈ, ਸਕੂਟਰੀ ਸੈੱਟ ਕਰਨ ਤੋਂ ਬਾਅਦ ਉਹ ਅੰਦਰ ਚਲਾ ਗਿਆ, ਉਸ ਤੋਂ ਬਾਅਦ ਉਹ ਬਾਹਰ ਨਹੀਂ ਆਇਆ। ਇਹ ਕਹਿੰਦੇ ਨੇ ਤਿੰਨ ਤੋਂ ਚਾਰ ਵਜੇ ਤੋਂ ਬਾਅਦ ਉਹ ਬਾਹਰ ਬਾਹਰ ਚਲਾ ਗਿਆ ਸੀ, ਵੀ ਮੁੜ ਕੇ ਆਇਆ ਨਹੀਂ, ਕਿੱਥੇ ਗਿਆ, ਚਾਬੀ ਫੜਾ ਗਿਆ, ਉਹ ਬਾਹਰ ਹੀ ਨਹੀਂ ਆਇਆ ਜੀ। ਉਹ ਉਹ ਮੰਦਿਰ ਦੇ ਵਿੱਚ ਹੀ ਸੀਗਾ, ਮੰਦਿਰ ਦੇ ਵਿੱਚ ਹੀ ਸੀ। ਤੁਸੀਂ ਕੈਮਰੇ ਚੈੱਕ ਕਰ ਲਓ, ਜੀਐਸਸੀ ਫੈਕਟਰੀ ਦੇ ਜਾ ਕੇ ਚੈੱਕ ਕਰ ਲਓ ਕੈਮਰੇ, ਤੁਹਾਨੂੰ ਸਾਰੇ ਪ੍ਰੂਫ ਮਿਲ ਜਾਣਗੇ। ਅਸੀਂ ਉੱਥੇ ਬੈਠ ਕੇ ਵੀਰੇ ਤਸੱਲੀ ਬਖਸ਼ ਅਸੀਂ ਕੈਮਰੇ ਚੈੱਕ ਕੀਤੇ। ਜਦੋਂ ਇਹ ਕਾਂਡ ਹੋਇਆ, ਤਿੰਨ ਵੱਜ ਕੇ ਵੀਹ ਮਿੰਟ ਤੇ ਸ਼ਾਸਤਰੀ ਦੇ ਕੈਮਰੇ ਬੰਦ ਹੋਏ ਨੇ, ਤਿੰਨ ਵੱਜ ਕੇ ਉਨਾਹਠ ਮਿੰਟ ਤੇ ਕੈਮਰੇ ਔਨ ਹੋ ਗਏ ਸੀਗੇ, ਤੇ ਰਾਤ ਨੂੰ ਦਸ ਵੱਜ ਕੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਇਹਦੇ ਫਿਰ ਕੈਮਰੇ ਬੰਦ ਹੋਏ ਨੇ ਇਹਦੇ ਮੰਦਿਰ ਦੇ, ਠੀਕ ਹੈ ਜੀ। ਸਾਹਮਣੇ ਜੀਐਸ ਫੈਕਟਰੀ ਦੇ ਕੈਮਰੇ ਔਨ ਸੀ, ਚੌਵੀ ਆਰ ਕੈਮਰੇ ਔਨ ਰਹਿੰਦੇ ਨੇ। ਅਸੀਂ ਉੱਥੇ ਬੈਠ ਕੇ ਤਸੱਲੀ ਬਖਸ਼ ਸਾਰੀਆਂ ਵੀਡੀਓ ਚੈੱਕ ਕੀਤੀਆਂ, ਮੇਰਾ ਭਰਾ ਬਾਹਰ ਨਹੀਂ ਆਇਆ। ਉਸ ਤੋਂ ਬਾਅਦ ਸਾਰਾ ਕੁਝ ਪਰਮਾਨੰਦ ਕਰ ਰਿਹਾ ਜੀ, ਪਰਮਾਨੰਦ ਨੂੰ ਮੂਹਰੇ ਕੀਤਾ ਹੋਇਆ ਸੀ ਅਸੀਂ ਜੀ। ਫਿਰ ਅਸੀਂ ਗਏ ਮੰਦਿਰ ਦੇ ਵਿੱਚ, ਮੰਦਿਰ ਦੇ ਵਿੱਚ ਜਾ ਕੇ ਜੀ ਮੇਰੇ ਹਸਬੰਡ ਨੇ ਥੱਪੜ ਲਾਇਆ ਜ਼ਰੂਰ ਉਹਦਾ ਇੱਕ ਪਰਮਾਨੰਦ ਦੇ, ਜੋ ਸੱਚਾਈ ਹੋਊਗੀ ਮੈਂ ਉਹ ਬੋਲੂੰਗੀ, ਠੀਕ ਹੈ ਜੀ। ਵੀ ਤੁਹਾਨੂੰ ਦੱਸ ਦੇ ਸੁਦੀਪ ਕਿੱਥੇ ਆ, ਉਹ ਕਹਿੰਦਾ ਮੈਨੂੰ ਨਹੀਂ ਪਤਾ। ਇੱਕ ਉਹਦੇ ਨਾਲ ਚੰਦੂ, ਇਹਦੇ ਇਹਦਾ ਭਤੀਜਾ ਸ਼ਾਸਤਰੀ ਦਾ, ਮੇਰੇ ਹਸਬੰਡ ਨਾਲ ਔਖਾ ਔਖਾ ਹੋ ਰਿਹਾ ਜੋ ਥੱਪੜ ਮਾਰਿਆ, ਕਹਿੰਦਾ ਹਾਂ ਤੂੰ ਬਦਮਾਸ਼ੀ ਦਿਖਾਣਾ। ਵੀਰੇ ਮੈਂ ਮੂਹਰੇ ਹੋਈ, ਮੈਂ ਕਿਹਾ ਬਦਮਾਸ਼ੀ ਤੇ ਤੈਨੂੰ ਹੁਣ ਦਿਖਾਵਾਂਗੇ, ਤੁਸੀਂ ਦਿਖਾਤੀ, ਮੇਰਾ ਭਰਾ ਮਾਰ ਕੇ ਦਿਖਾਤੀ, ਹੁਣ ਸਾਨੂੰ ਸੱਚ ਦੱਸ ਦੋ ਸਾਡਾ ਭਰਾ ਕਿੱਥੇ ਆ। ਉਸ ਤੋਂ ਬਾਅਦ ਵੀਰੇ ਅਸੀਂ ਪੁਲਿਸ ਵਾਲਿਆਂ ਨੂੰ ਫੋਨ ਲਾਤਾ ਸੀ, ਐਸਐਚਓ ਸਾਹਿਬ ਨੂੰ। ਮੈਂ ਗੇਟ ਅਸੀਂ ਗੇਟ ਨਹੀਂ ਖੋਲਿਆ ਵੀ ਇਹ ਭੱਜ ਜਾਣਗੇ। ਐਸਐਚਓ ਸਾਹਿਬ ਆ ਗਏ ਸੀ, ਉਹ ਪਰਮਾਨੰਦ ਤੇ ਦੋਨੇ ਮੁੰਡਿਆਂ ਨੂੰ ਥਾਣੇ ਲੈ ਆਏ ਸੀ ਜੀ। ਉਹ ਤੋਂ ਬਾਅਦ ਦੇਖੋ ਥਾਣੇ ਜਾ ਕੇ ਮੈਨੂੰ ਨਹੀਂ ਪਤਾ ਉਹਨਾਂ ਨੇ ਕੁੱਟਮਾਰ ਕੀਤੀ ਹੈ ਨਹੀਂ ਕੀਤੀ, ਉਹਨੇ ਲਿਆ ਜੀ ਸ਼ਾਸਤਰੀ ਦਾ ਨਾਮ। ਉਹ ਤੋਂ ਬਾਅਦ ਦੁਬਾਰਾ ਪੁਲਿਸ ਵਾਲੇ ਆਏ ਨੇ ਜੀ, ਉਹ ਸਾਰੀ ਟੀਮ ਜਿਹੜੇ ਸ਼ਾਸਤਰੀ ਵਰਗੇ ਆਹ ਸੰਦੀਪ ਇਹ ਸਾਰਿਆਂ ਨੂੰ ਚੱਕ ਲਿਆਏ ਸੀ ਜੀ, ਠੀਕ ਹੈ। ਬਸ ਉਸ ਤੋਂ ਬਾਅਦ ਸਾਨੂੰ ਤਾਂ ਜੀ ਮੇਰਾ ਭਰਾ ਮਰਿਆ ਵੀ ਅੰਦਰੋਂ ਅੰਦਰੋਂ ਹੀ ਮਿਲਿਆ ਵੀਰੇ ਬਸ।
ਮੰਗ ਕੀ ਹੈ ਹੁਣ ਤੁਹਾਡੀ, ਕੀ ਮੰਗ ਕੀ ਹੈ?
ਵੀਰੇ ਮੇਰੀ ਮੰਗ ਇਹ ਹੈ, ਮੇਰੇ ਭਰਾ ਨੂੰ ਇਨਸਾਫ ਮਿਲਿਆ ਜਾਵੇ, ਸ਼ਾਸਤਰੀ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੇ ਸਰਕਾਰ ਫਾਂਸੀ ਦੀ ਸਜ਼ਾ ਨਹੀਂ ਦੇ ਸਕਦੀ ਤਾਂ ਉਸ ਕੁੱਤੇ ਨੂੰ, ਸ਼ਾਸਤਰੀ ਨੂੰ ਸਾਡੇ ਹਵਾਲੇ ਕਰਨ ਜਨਤਾ ਦੇ, ਅਸੀਂ ਦੇਵਾਂਗੇ ਇਨਸਾਫ ਮੇਰੇ ਭਰਾ ਨੂੰ।
ਇੱਕ ਮੰਦਭਾਗੀ ਘਟਨਾ ਧੂਰੀ ਦੇ ਵਿੱਚ ਘਟੀ ਹੈ। ਇੱਕ ਸਾਡੇ ਨੌਜਵਾਨ ਬੱਚੇ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਉਸ ਦਾ ਜਿਹੜਾ ਸਦਮਾ ਸਾਰੇ ਸ਼ਹਿਰ ਨੂੰ ਹੈ। ਸਾਰਾ ਸ਼ਹਿਰ ਇਸ ਘਟਨਾ ਦੇ ਨਾਲ ਬੜੇ ਸ਼ੌਕ ਦੇ ਵਿੱਚ ਹੈ, ਡਰ ਦੇ ਮਾਹੌਲ ਹੈ। ਸੋ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਜਾਂਦੀ ਹੈ ਕਿ ਜਿਹੜੇ ਦੋਸ਼ੀ ਨੇ, ਉਹਨਾਂ ਤੇ ਤੁਰੰਤ ਉਹਨਾਂ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਜਾਵੇ ਤੇ ਜੋ ਬੱਚਾ ਜਿਹਦਾ ਇਸ ਦੁਨੀਆ ਤੋਂ ਚਲਾ ਗਿਆ ਹੈ, ਉਸ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਅਸੀਂ ਉਹਨੂੰ ਇਨਸਾਫ ਦਵਾ ਸਕੀਏ, ਉਹਦੇ ਕਾਤਲਾਂ ਨੂੰ ਜਿਹੜਾ ਹੈ, ਉਹ ਅਸੀਂ ਸਜ਼ਾ ਦਵਾ ਕੇ ਤਾਂ ਜੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਇਲਾਕੇ ਦੇ ਵਿੱਚ ਵੀ ਪਰਮਾਤਮਾ ਕਰੇ ਨਾ ਘਟੇ ਅਤੇ ਇਹੋ ਜਿਹੀ ਦਰਿੰਦਗੀ ਕੋਈ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ ਉਹ ਵੀ ਇਹ ਕੰਮ ਕਰਨ ਦਾ ਕੀ ਨਤੀਜਾ। ਸਾਡਾ ਇਹੀ ਇਹ ਸਾਰੇ ਇਨਵੈਸਟੀਗੇਸ਼ਨ ਦੇ ਹਿੱਸੇ ਨੇ, ਇਹ ਇਹਦੇ ਬਾਰੇ ਪੁਲਿਸ ਜ਼ਿਆਦਾ ਵਧੀਆ ਤਰੀਕੇ ਨਾਲ। ਸਾਡਾ ਇੱਥੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਿਰਫ ਇੱਕ ਨੇਕ ਮਕਸਦ ਹੈ ਕਿ ਜੋ ਹੋਇਆ ਉਹ ਬਹੁਤ ਹੀ ਮੰਦਭਾਗਾ ਅਤੇ ਬਹੁਤ ਹੀ ਮਾੜਾ ਕੰਮ ਹੋਇਆ। ਇੱਕ ਨੌਜਵਾਨ ਬੱਚਾ ਜਿਹੜੇ ਮਾਂ ਬਾਪ ਦਾ ਚਲਾ ਗਿਆ, ਉਹਨੂੰ ਪੁੱਛ ਕੇ ਦੇਖੋ, ਸ਼ਹਿਰ ਦਾ ਇੱਕ ਨੌਜਵਾਨ ਬੱਚਾ ਸੀ, ਹੋਣਹਾਰ ਬੱਚਾ ਖੋਹ ਲਿਆ, ਜਿਹਦਾ ਸਾਨੂੰ ਬਹੁਤ ਦੁੱਖ ਹੈ।
ਸਰ, ਉਹ ਮੰਦਰ ਮਰਡਰ ਦਾ ਮਾਮਲਾ ਕੀ ਹੈ ਜੀ ਪੂਰਾ ਡਿਟੇਲ?
ਸਿਟੀ ਧੂਰੀ 'ਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਦੌਲਾ ਫਾਟਕ ਦੇ ਨੇੜੇ ਬਗਲਾ ਮੁਖੀ ਮੰਦਿਰ 'ਚ ਇੱਕ ਨੌਜਵਾਨ ਸੁਦੀਪ ਕੁਮਾਰ, ਉਮਰ ਕਰੀਬ ਤੀਹ ਸਾਲ, ਜਿਸ ਦਾ ਕਤਲ ਕਰ ਦਿੱਤਾ ਗਿਆ। ਉਸ ਸੰਬੰਧੀ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਜਿਹੜੇ ਦੋ ਅਕਿਊਜ਼ਡ ਨੇ ਉਹਨਾਂ ਨੂੰ ਅਰੈਸਟ ਕਰ ਲਿਆ। ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹ ਲੜਕਾ ਮਿਸਿੰਗ ਹੈ। ਉਹਦੇ ਫਾਦਰ ਨੇ ਦੱਸਿਆ ਕਿ ਇਹ ਪਹਿਲਾਂ ਵੀ ਜਿਹੜੇ ਦੋ ਅਕਿਊਜ਼ਡ ਨੇ, ਇਹ ਪਹਿਲਾਂ ਵੀ ਉਹਦੇ ਬੱਚੇ ਨਾਲ ਝਗੜਦੇ ਰਹਿੰਦੇ ਸੀ, ਜੋ ਦਸ ਬਾਰਾਂ ਸਾਲ ਤੋਂ ਉੱਥੇ ਮੰਦਿਰ 'ਚ ਹੀ ਰਹਿ ਰਿਹਾ ਸੀ, ਕਿ ਅਸੀਂ ਤੈਨੂੰ ਰਹਿਣ ਨਹੀਂ ਦੇਣਾ ਤੇ ਆਹ ਫਿਰ ਉਹ ਇੱਕ ਦਿਨ ਪਹਿਲਾਂ ਮੰਦਿਰ ਨਹੀਂ ਆਇਆ ਸੀ। ਇਸ ਸੰਬੰਧੀ ਉਸਨੇ ਦੱਸਿਆ ਕਿ ਤਿੰਨ ਚਾਰ ਦਿਨ ਪਹਿਲਾਂ ਵੀ ਇਹਨਾਂ ਦਾ ਕੋਈ ਝਗੜਾ ਹੋਇਆ ਸੀ ਤੇ ਜਦੋਂ ਉਹ ਭਾਲ ਕਰਦਾ ਜਾ ਰਿਹਾ ਸੀ ਤਾਂ ਉਹਨੇ ਜਾ ਕੇ ਦੇਖਿਆ ਕਿ ਉੱਥੇ ਮੰਦਿਰ 'ਚ ਹਵਨ ਕੁੰਡ ਦੇ ਨੇੜੇ ਉਹਦੀ ਡੈੱਡ ਬੋਡੀ ਪਈ ਹੈ। ਇਸ ਸੰਬੰਧੀ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ, ਜਿਸ ਤੇ ਅਸੀਂ ਐਫ ਆਈ ਆਰ ਦਰਜ ਕਰਕੇ ਦੋਨੋਂ ਅਕਿਊਜ਼ਡ ਨੂੰ ਅਰੈਸਟ ਕਰ ਲਿਆ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਵੇਂ ਜਿਵੇਂ ਫੈਕਟ ਸਾਹਮਣੇ ਆਉਣਗੇ ਉਵੇਂ ਲਾਅ ਅਨੁਸਾਰ ਜਿਹੜੀ ਕਾਰਵਾਈ ਬਣਦੀ ਹੈ ਉਹ ਅਮਲ 'ਚ ਲਿਆਂਦੀ ਜਾਊ। ਪਰਿਵਾਰ ਨੇ ਕੁਝ ਐਲੀਗੇਸ਼ਨਸ ਜਿਹੜੇ ਲਾਏ ਆ, ਉਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਸਾਰਿਆਂ ਨੂੰ ਤਫਤੀਸ਼ ਚੰਗੀ ਤਰ੍ਹਾਂ ਪੜਤਾਲ ਕੀਤੀ ਜਾਊ।
ਸਰ, ਕੀ ਇਹ ਬਲੀ ਦਾ ਮਾਮਲਾ ਹੈ?
ਨਹੀਂ, ਇਸ ਬਾਰੇ ਹਜੇ ਕੁਝ ਵੀ ਕਲੀਅਰ ਨਹੀਂ ਹੋਇਆ। ਐਦਾਂ ਦੀ ਕੋਈ ਗੱਲ ਲੱਗ ਨਹੀਂ ਰਹੀ, ਨਾ ਕੋਈ ਐਂਗਲ ਸਾਹਮਣੇ ਆ ਰਿਹਾ।
ਸਰ, ਉਹਨਾਂ ਦਾ ਪਰਿਵਾਰ ਕਹਿ ਰਿਹਾ ਵੀ ਇਹਨਾਂ ਨੇ ਪਹਿਲਾਂ ਇਹਦੇ ਤਿੰਨ ਕਤਲ ਕੀਤੇ ਹੋਏ ਨੇਗੇ।
ਹਜੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ, ਫਿਰ ਵੀ ਅਸੀਂ ਪੜਤਾਲ ਕਰ ਰਹੇ ਹਾਂ। ਜਿਹੜੇ ਜਿਹੜੇ ਫੈਕਟਸ ਸਾਹਮਣੇ ਆਉਣਗੇ ਉਹਦੇ ਬਾਰੇ ਜਾਣੂ ਕੀਤਾ।
ਧੂਰੀ ਸ਼ਹਿਰ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ ਔਰ ਇਸ ਸੰਬੰਧੀ ਲੋਕਲ ਪੁਲਿਸ ਵੱਲੋਂ ਇਮੀਡੀਏਟਲੀ ਫੁਰਤੀ ਨਾਲ ਤਫਤੀਸ਼ ਕਰਦੇ ਹੋਏ ਜੋ ਦੋਸ਼ੀ ਹੈਗੇ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਜਿਹੜੀ ਅਗਲੀ ਤਫਤੀਸ਼ ਹੈ ਉਹ ਸੀਨੀਅਰ ਪੱਧਰ ਦੇ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ ਔਰ ਇਸ ਮਾਮਲੇ ਜੋ ਵੀ ਹੋਏਗਾ ਉਹ ਸਾਰਿਆਂ ਸਾਹਮਣੇ ਰੱਖਿਆ ਜਾਏਗਾ।
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹਨਾਂ ਦਾ ਤਾਂ ਅੱਜ ਦਾ ਨਹੀਂ ਜੀ, ਬਹੁਤ ਦੇਰ ਦਾ ਮੁੱਢ ਤੋਂ ਇਹ ਕ੍ਰਿਮੀਨਲ ਬੰਦੇ ਨੇ ਵੱਧ ਰਿਹਾ ਜੀ। ਪਹਿਲਾਂ ਇਹ ਤਿੰਨ ਕਤਲ ਪਹਿਲਾਂ ਹੋ ਚੁੱਕੇ ਨੇ। ਇਹਨਾਂ ਨੇ ਤਿੰਨ ਕਤਲਾਂ ਦੇ ਵਿੱਚ ਕੋਈ ਸੂਹ ਨਹੀਂ ਹੋਣ ਦਿੱਤੀ। ਸਾਡੇ ਸ਼ਹਿਰ ਦਾ ਇੱਕ ਪਤਵੰਤਾ ਬੰਦਾ ਇਹਨਾਂ ਦੀ ਫੁੱਲ ਐਂਡ ਫਾਈਨਲ ਸਪੋਰਟ ਕਰਦਾ ਹੈ, ਜੋ ਮੰਦਿਰ ਦਾ ਪ੍ਰਧਾਨ ਬਣਿਆ ਹੋਇਆ ਜੀ। ਨਾ ਉਹਨਾਂ ਦੇ ਤਿੰਨ ਬੰਦਿਆਂ ਦਾ ਨਾ ਡਾਕਟਰੀ ਮਨਾ ਹੋਇਆ, ਨਾ ਕੁਝ ਹੋਰ ਹੈ। ਬਾਹਰ ਦੀ ਬਾਹਰ ਬਗੈਰ ਉਸ ਕਰੇ ਤੋਂ ਹੀ ਫੂਕੇ ਗਏ ਨੇ ਜੀ। ਤੇ ਉਹੀ ਕੰਮ ਅੱਜ ਮੇਰੇ ਬੇਟੇ ਨਾਲ ਮੇਰੇ ਬੇਟੇ ਨਾਲ ਤਾਂਤਰਿਕ ਵਿੱਦਿਆ ਨਾਲ ਉਹਦਾ ਹਵਨ ਦੇ ਵਿੱਚ ਉਹਦੀ ਬਲੀ ਦੇਣਾ ਚਾਹੁੰਦੇ ਸੀ ਜੀ। ਇਹ ਤਾਂਤਰਿਕ ਪੰਡਤ ਹੈ ਜੀ।